ਸਤਿ ਸ਼੍ਰੀ ਅਕਾਲ ਗਾਇਜ਼, ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਮੇਰੇ ਦੋਹਤੇ ਅਧਿਰਾਜ ਜੀ ਦਾ ਜਨਮ ਦਿਨ ਹੈ ਤੇ ਜਿਸ ਵਿੱਚ ਭੈਣ ਕਿਰਨਾਂ ਨੂੰ ਵੀ ਇਨਵਾਈਟ ਕੀਤਾ ਹੈ। ਉਹ ਉਹਨਾਂ ਨੇ ਨਵੀਂ ਗੱਡੀ ਲਈ, ਉਹਦਾ ਡੱਬਾ ਵੀ ਲੈ ਕੇ ਸਾਡੇ ਕੋਲ ਆ ਰਹੇ ਨੇ ਤੇ ਇਸ ਤੋਂ ਬਾਅਦ ਭੈਣ ਕਿਰਨਾ ਆ ਕੇ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ। ਧਿਆਨ ਨਾਲ ਸਾਡੇ ਬਲੌਗ ਨਾਲ ਬਣੇ ਰਹੋ ਔਰ ਦੇਖਦੇ ਰਹੋ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਤੇ ਆਪਾਂ ਅੱਜ ਆਏ ਸੀ ਰੇਨੂ ਘੋਗਾ ਭੈਣ ਦੇ ਘਰੇ ਤੇ ਬਹੁਤ ਇਹਨਾਂ ਨੇ ਕੁਛ ਬਈ ਖਾਣ ਪੀਣ ਨੂੰ ਲਿਆਂਦਾ, ਤੁਸੀਂ ਦੇਖ ਸਕਦੇ ਹੋ। ਇਹ ਮੇਰੀ ਪਲੇਟ ਆ, ਚੁੰਮ ਚੁੰਮ ਅੱਧਾ ਪਿਆ ਇਹਦੇ ਚ। ਆ ਦੇਖੋ ਜੀ, ਤੇ ਇਹ ਇਹਨਾਂ ਦੇ ਰਿਸ਼ਤੇਦਾਰ ਆ। ਬੋਲੋ ਜੀ ਕੁਛ।
ਹੈਲੋ, ਕਿਵੇਂ ਹੋ ਸਾਰੇ? ਬਹੁਤ ਵਧੀਆ ਹੋਵੋਗੇ। ਤੇ ਅੱਜ ਦੀਦੀ ਆਏ, ਸਾਨੂੰ ਬਹੁਤ ਵਧੀਆ ਲੱਗਿਆ ਤੇ ਕਿਰਨਾ ਦੀਦੀ ਆਏ, ਅਸੀਂ ਬਹੁਤ ਖੁਸ਼ ਹਾਂ। ਤੇ ਕਿਰਨਾ ਦੀਦੀ ਨੇ ਲਈ ਨਵੀਂ ਗੱਡੀ ਤੇ ਅੱਜ ਅਸੀਂ ਉਹਨਾਂ ਦੀ ਖਾਵਾਂਗੇ ਮਿਠਾਈ।
ਮਠਾਈ।
ਹਾਂਜੀ, ਤੇ
ਸੋ ਬੋਲੋ ਜੀ।
ਹਾਂਜੀ ਭਾਈ, ਮੇਰੀ ਭੈਣ ਆ ਗਈ ਘਰੇ ਤੇ ਮੈਂ ਹੋਈ ਸੀ ਬਿਮਾਰ, ਇਹਦੀ ਟੈਨਸ਼ਨ ਲੈ ਕੇ ਤੇ ਨਾਲੇ ਗੱਡੀ ਲੈ ਕੇ ਆਏ। ਮੈਂ ਕਿਹਾ ਨਾ ਆਏਗੀ ਨਾ, ਡੱਬਾ ਲੈ ਕੇ ਆ ਜਾ ਚੁੱਪ ਕਰਕੇ, ਪਰ ਇਹ ਭੱਜ ਕੇ ਆ ਗਈ ਵਿਚਾਰੀ, ਡੱਬਾ ਲੈ ਕੇ ਆਈ ਹੈ ਜੀ ਮਠਿਆਈ ਦਾ। ਆਹ ਦੇਖੋ, ਤੇ ਮੈਂ ਇਹਦੇ ਵਾਸਤੇ ਆ ਲੈ ਕੇ ਆਈ ਹਾਂ, ਆਹ ਚੁੰਮ ਚੁੰਮ ਲੈ ਕੇ ਆਈ ਹਾਂ, ਦੇਖੋ ਜੀ।
ਇਹ ਮੇਰੇ ਵਾਸਤੇ ਆ ਲਈ ਚੁੰਮ ਚੁੰਮ ਜੀ। ਦੇਖੋ, ਤੇ ਖਾਣਾ ਪੀਣਾ ਬਹੁਤ ਘੈਂਟ ਕੀਤਾ ਭੈਣ ਨੇ, ਬਹੁਤ ਇੱਜ਼ਤ ਦਿੱਤੀ।
ਹਾਂਜੀ,
ਤੇ ਸੋ ਬਣੇ ਰਹੋ ਜੀ ਸਾਡੇ ਬਲੌਗ ਦੇ ਨਾਲ, ਠੀਕ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਕਰਿਓ। ਤੇਰੀ ਨਵੀਂ ਆਈਡੀ ਦਾ ਨਾਮ ਬੋਲ ਦਿਓ।
ਕਿੰਨੀ ਸੀ? ਸਤਾਰਾਂ ਨਾ ਹੋਰ ਤੇ
ਕੌਰ ਕੌਰ ਸਤਾਰਾਂ ਛੇ ਸੌ ਇੰਸਟਾਗ੍ਰਾਮ।
ਹਾਂ ਹਾਂ, ਕੌਰ ਸਤਾਰਾਂ ਛੇ ਸੌ ਇੰਸਟਾਗ੍ਰਾਮ ਤੇ।
ਹਾਂਜੀ, ਤੇ ਤੁਸੀਂ ਇਹਨਾਂ ਦੀ ਆਈਡੀ ਨੂੰ ਫੋਲੋ ਕਰ ਲਿਓ, ਠੀਕ ਹੈ। ਤੇ ਬਾਕੀ YouTube ਤੇ ਤਾਂ ਰੇਨੂ ਘੋਗਾ ਹੈਗੀ ਹੈਗੇ ਹਨਾ, ਤੇ Instagram ਤੇ ਤੁਸੀਂ ਜਰੂਰ ਸਬਸਕ੍ਰਾਈਬ ਕਰਿਓ ਇਹਨਾਂ ਦੇ ਚੈਨਲ ਨੂੰ, ਆ ਫੋਲੋ ਕਰਿਓ। ਤੇ ਬਾਕੀ ਬਣੇ ਰਹੋ ਜੀ ਬਲੌਗ ਦੇ ਨਾਲ। ਇਹਨਾਂ ਦੇ ਦੋਹਤੇ ਦਾ ਹੈਗਾ ਸੀ ਬਰਥਡੇ, ਆਪਾਂ ਨੂੰ ਬਰਥਡੇ ਤੇ ਬੁਲਾਇਆ ਸੀ ਤੇ ਆਪਾਂ ਬਰਥਡੇ ਵਿਸ਼ ਕਰਨ ਆਏ ਆ ਇਹਨਾਂ ਨੂੰ। ਤੇ ਭੈਣ ਨੇ ਬਹੁਤ ਸੇਵਾ ਕੀਤੀ ਆ, ਦੇਖ ਹੀ ਸਕਦੇ ਹੋ ਤੁਸੀਂ ਹਨਾ। ਤੇ ਸੋ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਪੀਣਾ ਆਪਾਂ ਲਿੱਤਾ ਖਾ, ਚਾਹ ਪੀ ਲਈ ਹੈ ਜੀ ਆਪਾਂ, ਤੇ ਆਪਾਂ ਹੁਣ ਬਹਿ ਗਏ ਆ।
ਬੰਦ ਕਰ ਦੇ ਬੇਟੇ ਕਰੀ ਜਸਟ ਬੰਦ ਕਰ ਦੇ।
ਤੇ ਗੁਬਾਰੇ ਗੁਬਾਰੇ ਫਲਾਈ ਜਾਂਦੇ ਆ, ਗੁਬਾਰੇ ਫਲਾਈ ਜਾਂਦੇ ਆ ਜੀ ਉਹ ਅੰਦਰ ਬੱਚੇ। ਤੇ ਆ ਗਿਆ, ਆ ਆ ਗਿਆ ਸ਼ੈਤਾਨ ਜੀ ਦਾ ਬਰਥਡੇ ਆ, ਦਿਖਾਨੇ
ਆਦੇ ਜਾ ਦੇ।
ਇੰਨੀਆਂ ਸ਼ਰਾਰਤਾਂ, ਹਾਏ ਰੱਬਾ, ਜਿਹਦਾ ਬਰਥਡੇ ਦੇ ਲੋ। ਮੈਂ ਚਾਲੂ ਨਹੀਂ ਸੀ ਕੀਤੇ ਜੀ। ਆਇਆ ਜੀ ਗੁਬਾਰੇ, ਦੇਖੋ ਗੁਬਾਰਿਆਂ ਨਾਲ ਕਮਰਾ ਪੂਰਾ ਭਰਿਆ ਪਿਆ। ਤੇ ਭੈਣ ਦੇ ਜਿਹੜਾ ਰੇਨੂ ਘੋਗਾ ਜੀ, ਉਹਨਾਂ ਦੇ ਦੋਹਤੇ ਦਾ ਬਰਥਡੇ ਹੈਗਾ ਤੇ ਆਪਾਂ ਨੂੰ ਬੁਲਾਇਆ, ਭੈਣ ਨੇ ਬਹੁਤ ਰਿਸਪੈਕਟ ਦਿੱਤੀ ਜੀ। ਤੇ ਗੁਬਾਰੇ ਦੇਖੋ ਤੁਸੀਂ ਕਿੰਨੇ ਘੈਂਟ ਆ। ਇਹ ਲੁਕੋਏ ਹੋਏ ਆ ਵੱਡੇ ਵਾਲੇ ਮੁੰਡੇ ਤੋਂ, ਸ਼ਰਾਰਤੀ ਬਹੁਤ ਜ਼ਿਆਦੇ ਆ ਤੇ ਤਾਂ ਕਰਕੇ ਅੰਦਰ ਰੱਖਿਆ ਕਿ ਜਾਮਣਾ ਵਰਗੇ ਆ ਜਮਾਂ। ਐਂ ਲੱਗਦਾ ਜਿਵੇਂ ਰਸਗੁੱਲੇ ਤੇ ਗੁਲਾਬ ਜਾਮਣਾ ਹੁੰਦੀਆਂ। ਦੇਖੋ ਸੋਹਣੇ ਆ ਜੀ ਗੁਬਾਰੇ, ਉਹ ਤਿੱਕਰ ਪਏ ਆ।
ਸਾਡਾ ਵੱਡੇ ਵਾਲਾ ਮੁੰਡਾ ਆ ਗਿਆ ਤਿਆਰ ਹੋ ਕੇ, ਬਹੁਤ ਘੈਂਟ ਲੱਗ ਰਿਹਾ, ਬਹੁਤ ਜ਼ਿਆਦਾ ਘੈਂਟ। ਇਧਰ ਆਓ ਨਾ ਬੇਟਾ। ਓ my God, happy birthday to you. ਬਹੁਤ ਸੋਹਣਾ ਬਈ, ਬਹੁਤ ਸੋਹਣਾ। ਨਾਨੀ ਮੁੰਡੇ ਦੀ ਲਿਆਈ ਹੈ, ਬਹੁਤ ਸੋਹਣਾ ਤਿਆਰ ਕਰਕੇ ਮੁੰਡੇ ਨੂੰ, ਤੇ ਬਹੁਤ ਘੈਂਟ ਲੱਗ ਰਿਹਾ ਜੀ। Wow, very nice.
ਨਾਨੀ ਕੋ ਬੋਲੋ thank you ਨਾਨੀ।
Thank you ਜੀ। ਫਰੈਂਡ, ਸੋ ਇੱਧਰ ਮਿਲੋ। ਇਹ ਹੁਣੀ ਆਇਆ ਤੋਰੀ ਸਾਡਾ। ਇਹਨੂੰ ਮੈਂ ਵੀਡੀਓ ਪਾਤੀ ਤੇ ਇਹਨੇ ਵੀਡੀਓ ਦੇ ਵਿੱਚ ਦੇਖ ਲਿਆ ਖਾਣ ਪੀਣ, ਤੇ ਇਹਨੇ ਆਖਿਆ ਮੈਂ ਕੋਈ ਪਿੱਛੇ ਰਵਾਂ, ਤੇ ਭੱਜਿਆ ਹੀ ਆਇਆ। ਇਧਰੋਂ ਆ ਮਾਸਟਰ ਸਲੀਮ ਵੀ ਆਇਆ ਹੈ, ਗੁਰੂ ਚੇਲਾ ਦੋਨੇ ਆ ਗਏ ਜੀ। ਤੇ ਸੋ ਅਸੀਂ ਇਹਨਾਂ ਨੂੰ ਆ ਕੇ ਕਹਿਤਾ ਵੀ ਉਹ ਦੇਖੋ, ਡਾਈਨਿੰਗ ਟੇਬਲ ਤਾਂ ਖਾਲੀ ਹੋ ਗਿਆ। ਹੁਣ ਇਹ ਭਾਂਡੇ ਚੱਕਣ ਆਇਆ, ਭਾਂਡੇ ਚੱਕਣ ਆਇਆ।
ਆ ਭੂਆ ਕਰੇ ਆ ਅੱਜ ਮਾਰ।
ਸਾਰਿਆਂ ਨੂੰ ਮਿਲਿਆ, ਡਾਕੂ ਨੂੰ ਵੀ ਮਿਲਿਆ ਏ। ਡਾਕੂ ਬਾਈ ਨਹੀਂ, ਹਾਂ, ਮੁੰਡਾ ਉਹਨੂੰ ਵੀ ਮਿਲਿਆ ਏ। ਹਾਂਜੀ ਫਰੈਂਡ, ਇੱਥੇ ਆਪਾਂ ਮਟਰ ਛਿੱਲੀ ਜਾਂਦੇ ਆ ਜੀ ਭੈਣ ਦੇ ਘਰੇ, ਠੀਕ ਹੈ। ਮੈਂ ਚੱਲ ਆਪਾਂ ਵੀ ਕੋਈ ਕੰਮ ਕਰਾ ਦਈਏ ਮਾੜਾ ਜਿਹਾ ਜਵਾਕਾਂ ਨਾਲ, ਜਵਾਕ ਬੀਜੀ ਆ ਵਿਚਾਰੇ ਹਨਾ। ਤੇ ਬਹੁਤ ਸੇਵਾ ਕੀਤੀ ਆ। ਤੇ ਹੁਣ ਇੱਧਰ ਗੁਬਾਰੇ ਵਗੈਰਾ ਲਾਈ ਜਾਂਦੇ ਆ, ਤੇ ਆਵਾਜ਼ ਨਾ ਕਰੀ ਗੁੱਲੂ। ਤੇ ਕੇਕ ਦੀ ਤਿਆਰੀ ਹੋ ਰਹੀ ਹੈ ਇੱਧਰ, ਅਸੀਂ ਖਾਣੇ ਦੀ ਤਿਆਰੀ ਹੋ ਰਹੀ ਹੈ, ਕਿਉਂਕਿ ਜਿਹੜਾ ਕੁਝ ਖਾਧਾ ਸੀ ਉਹ ਤਾਂ ਹਾਜ਼ਮ ਹੋ ਗਿਆ, ਤੁਹਾਨੂੰ ਆਪ ਨੂੰ ਪਤਾ ਹਨਾ ਜੀ। ਤੇ ਸਾਡਾ ਬਲੌਗ ਜਿਹੜਾ ਬਣਾਉਂਦਾ ਹੁੰਦਾ ਮੁੰਡਾ ਸ਼ੂਟਰ ਸਾਡਾ, ਉਹ ਹੁਣ ਆਇਆ, ਸ਼ੂਟ ਕਰਦਾ ਜਿਹੜਾ। ਉਹਨੇ ਵੀਡੀਓ ਦੇਖ ਲਈ ਸਾਡੀ ਵੀ ਖਾਈ ਪੀ ਚੰਗਾ ਜਾਂਦੇ ਆ, ਭੱਜਿਆ ਪਿੱਛੇ ਉਹਦੇ ਹੀ ਆ ਗਿਆ ਦੋ ਮਿੰਟਾਂ 'ਚ, ਠੀਕ ਹੈ ਜੀ। ਤੇ ਇੱਧਰ ਮਟਰਾਂ ਦੀ ਬਣੂਗੀ ਜੀ ਦਾਲ, ਠੀਕ ਹੈ, ਘੈਂਟ ਵਾਲੀ। ਤੇ ਆਹ ਦੇਖ ਸਕਦੇ ਹੋ ਤੁਸੀਂ ਮਟਰ ਹਰੇ ਹਰੇ ਫਰੈਂਡ। ਤੇ ਭੈਣ ਨੇ ਬਹੁਤ ਰਿਸਪੈਕਟ ਦਿੱਤੀ, ਹਾਰ ਹੂਰ ਪਾਏ ਸਾਡੇ ਪੂਰੇ। ਤੇ ਉਹ ਇੰਸਟਾਗ੍ਰਾਮ ਤੇ ਰੀਲ ਆ, ਤੇ ਪਾਵਾਂਗੇ, ਉੱਤੇ ਹੀ ਪਾਵਾਂਗੇ ਅਸੀਂ। ਉਦੋਂ ਕੋਈ ਵਲੋਗਿੰਗ ਵਾਲਾ ਹੈ ਨਹੀਂ ਸੀ, ਮੈਂ ਤਾਂ ਨਹੀਂ ਕੀਤਾ, ਪਰ ਬਹੁਤ ਵਧੀਆ ਇਹਨਾਂ ਨੇ ਗੱਲਬਾਤ ਕੀਤੀ, ਹਾਰ ਹੂਰ ਪਾ ਕੇ ਵਧੀਆ ਇੱਜ਼ਤ ਮਾਣ ਕੀਤਾ ਭੈਣ ਨੇ। ਤੇ ਆਪਾਂ ਵੀ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਭੈਣ ਨੂੰ ਵੀ ਵਾਹਿਗੁਰੂ ਤਰੱਕੀਆਂ ਦੇਵੇ ਤੇ ਚਾਰ ਚਾਰ ਗੱਡੀਆਂ ਦੇ ਮਾਲਕ ਬਣਨ ਇਹ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਜੀ ਡੈਕੋਰੇਸ਼ਨ ਹੋ ਗਈ, ਡੈਕੋਰੇਸ਼ਨ। ਇੱਧਰ ਮੈਡਮ ਵੀ ਦਿਖਾ ਦਿਓ, ਕੱਪੜੇ ਚੇਂਜ ਕਰ ਲਏ ਮੈਡਮ ਨੇ, ਰੇਨੂ ਘੋਗਾ ਨੇ।
ਹਾਂਜੀ, ਕੱਪੜੇ ਚੇਂਜ ਕਰ ਲਏ ਅਸੀਂ ਤੇ ਬਸ ਹੁਣ ਤਿਆਰੀ ਹੋ ਰਹੀ ਹੈ। ਇਹ ਤੋਂ ਬਾਅਦ ਕੇਕ ਕੱਟਾਂਗੇ ਜੀ। ਤੇ ਨਾਲੇ ਤਾਂ ਨਾਲੇ ਤਾਂ ਦੋ ਤੇਰੇ ਵੱਡੇ ਦਾ ਹੋ ਜੂ ਕੇਕ, ਨਾਲੇ ਵੀਰੇ ਦੀ ਗੱਡੀ ਦਾ ਕੇਕ ਕੱਟੂਗਾ।
ਹਾਂ, ਵੈਰੀ ਗੁੱਡ, ਵੈਰੀ ਗੁੱਡ,
ਦੋ ਖੁਸ਼ੀਆਂ ਆ ਜੀ।
ਦੋ ਖੁਸ਼ੀਆਂ ਭੈਣ ਨੂੰ। ਬਈ ਇੱਕ ਗੱਲ ਹੋਰ ਆ, ਚਾਹੇ ਕੁਛ ਵੀ ਆ, ਕਹਿਣ ਨੂੰ ਕੀ ਕਹਿਣਾ, ਵਾਕਈ ਭੈਣ ਨੂੰ ਬਈ ਦਿਲੋਂ ਖੁਸ਼ੀ ਆ।
ਮੈਂ ਕਹਿੰਦੀ ਦਿਲੋਂ, ਇੱਕ ਤਾਂ ਹੁੰਦਾ ਨਾ ਵੀ ਫਾਰਮੈਲਿਟੀ ਜੀ, ਇਹਨੇ ਫਾਰਮੈਲਿਟੀ ਨਹੀਂ ਪੂਰੀ ਕੀਤੀ ਕਿਉਂਕਿ ਪਤਾ ਲੱਗ ਜਾਂਦਾ ਬੰਦੇ ਦਾ ਉਹੀ।
ਹਾਂ, ਨਹੀਂ ਨਹੀਂ ਸੱਚੀ ਆਪਾਂ ਹਾਂ, ਜੇ ਮਿਲਦੇ ਆ ਤਾਂ ਦਿਲੋਂ ਮਿਲਦੇ ਆ, ਨਹੀਂ ਮਿਲਦੇ ਨਹੀਂ ਕਿਨਾਰਾ ਕਰ ਜਾਂਦੇ ਆ।
ਹਾਂ, ਬਹੁਤ ਵਧੀਆ। ਮੈਂ ਕਹਿੰਦੀ ਆ ਸੌਰੀ, ਮੈਂ ਉਸ ਟਾਈਮ ਮੇਰੇ ਕੋਲ ਨਾ ਵੀਡੀਓ ਬਣਾਉਣ ਵਾਲਾ ਬੰਦਾ ਹੈ ਨਹੀਂ ਸੀਗਾ।
ਮੈਂ ਖੁਦ ਲਗਾਉਂਗਾ।
ਜਿਸ ਟਾਈਮ ਤੇ ਇਹਨਾਂ ਨੇ ਸਾਡਾ welcome ਕੀਤਾ ਨਾ, ਬਹੁਤ ਘੈਂਟ ਸੀਗਾ। ਤੇ ਉਹ ਅਸੀਂ ਸ਼ਾਰਟ ਪਾਵਾਂਗੇ, ਤੁਸੀਂ ਦੇਖ ਲਿਓ ਵੀ ਕਿੰਨੀ ਵਧੀਆ ਇਹਨਾਂ ਨੇ ਰਿਸਪੈਕਟ ਦਿੱਤੀ ਹੈ ਭੈਣ ਨੂੰ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਚਲੋ ਬਈ, ਹੈਪੀ ਬਰਥਡੇ ਦੀ ਹੋ ਗਈ ਤਿਆਰੀ ਜੀ। ਚੱਲ ਬੋਲ ਕੁਛ। ਓਹੋ, ਕਾਪੀਰਾਈਟ ਆਊਗਾ।
ਸਭ ਤੋਂ ਜ਼ਿਆਦਾ ਜਿਹੜੀ ਮੇਰੇ ਨੇੜੇ ਹੈ ਪਿੰਡ ਬਠਿੰਡਾ, ਉਹ ਜ਼ਰੂਰ ਪਹੁੰਚੀ ਹੈ ਸੱਚੀ।
ਓ ਮਾਈ ਗॉड।
ਇਹ ਨਾ ਆਉਂਦੀ, ਪਤਾ ਨਹੀਂ ਇਹ ਰੌਣਕਾਂ ਲਾਈ ਲੱਗਦੀਆਂ। ਇੱਧਰ ਮੇਰੇ ਵੀਰ ਜੀ ਆਏ ਆ, ਇਹ ਮੇਰਾ ਭਰਾ ਹੈ ਜੀ।
ਕਿਉਂ ਜੋ ਪਏਗੀ?
ਇਹ ਰਾਜਸਥਾਨ ਹਨੂਮਾਨਗੜ੍ਹ ਦੀ ਇਹੀ ਹੈ, ਹਨੂਮਾਨਗੜ੍ਹ ਦੀ ਮਾਈ ਹੈ ਤੇ ਉਹ ਸਗਾ ਭਰਾਵਾਂ ਦੀ ਆਂਦਾ।
ਓ ਨੋ ਬਾਬੂ, ਅਭੀ ਰੁਕੋ, ਵੇਟ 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 ਬਾਬੂ, ਵੇਟ।
ਇੱਧਰ ਵੀ ਬੈਠੇ ਆ ਤੋਰੀ ਬੋਲ।
Happy birthday to you. Happy birthday to you. Happy birthday, happy birthday, happy birthday to you. Happy birthday to you. Happy birthday to you. Happy birthday, happy birthday, happy birthday to you. Happy birthday to you. Happy birthday to you. Happy birthday, happy birthday, happy birthday to you. Happy birthday to you. Happy birthday to you. Happy birthday, happy birthday, happy birthday.
ਇੱਧਰ ਪਨੀਰ ਦੀ ਦਾਲ ਆ ਗਈ ਆ। ਲੈ ਵੀ ਕੈਮਰਾਮੈਨ ਕੋਲ ਦਿਖਾ ਪਨੀਰ ਦੀ ਦਾਲ। ਹਜੇ ਤਾਂ ਆਈ ਜਾਂਦਾ ਸਮਾਨ, ਬਹੁਤ ਘੈਂਟ ਆ। ਚਾਵਲ ਦਿਖਾਈ ਗਏ ਸੀ। ਇੱਧਰ ਇਹਨੂੰ ਘੋਗਾ ਦਿਖਾ ਦੇ। ਸੋ ਇਹਨਾਂ ਨੇ ਇਹਨਾਂ ਨੇ ਵੀ ਮੁੰਡੇ ਨੂੰ ਆਏ ਦੋ ਤਿੰਨ ਦੇਤੀ ਬੰਦੂਕ, ਉਹ ਮਾਂ ਦਾ ਪੁੱਤ ਅੰਦਰ ਫੈਰ ਕੱਢੀ ਜਾਂਦਾ,
ਸਿੱਧਾ ਨਿਸ਼ਾਨਾ ਲਾ ਕੇ ਨਿਸ਼ਾਨਾ ਹੀ ਲਾਈ ਜਾਂਦਾ ਬਸ।
ਸਿੱਧੇ ਨਿਸ਼ਾਨੇ ਲਾਈ ਜਾਂਦਾ। ਨਕਲੀ ਬੰਦੂਕ ਲਿਆਦੀ ਭਰਾਵਾ, ਨਿੱਕਾ ਜਿਹਾ ਜਵਾਕ। ਸੋ ਇੱਧਰ ਆ ਗਿਆ ਜੀ ਰਾਇਤਾ। ਇਹ ਰਾਇਤਾ ਤਾਂ ਸਤਪਾਲ ਜੀ ਇੱਕ ਨਹੀਂ ਜਾਣ ਦੋ।
ਹਾਂਜੀ।
ਆ ਗਈ ਜੀ ਰੋਟੀ।
ਠੀਕ ਹੈ, ਰੋਟੀ ਆ ਗਈ ਫਰੈਂਡ, ਤੰਦੂਰ ਦੀ ਰੋਟੀ ਆਈ ਹੈ ਜੀ।
ਰੋਟੀ ਖਾ ਕੇ ਹੋ ਗਈ ਮੋਟੀ।
ਜਿਹਨੂੰ ਜਿਹਨੂੰ ਭੁੱਖ ਫੁਲਕੇ ਆ ਤੇ ਜਿਹਨੂੰ ਭੁੱਖ ਲੱਗੇ ਛੇਤੀ ਛੇਤੀ ਆ ਕੇ ਖਾ ਲਓ।
ਤੰਦੂਰ ਦੇ ਫੁਲਕੇ ਆ, ਬਹੁਤ ਘੈਂਟ। ਜਿਹਨੂੰ ਭੁੱਖ ਲੱਗੀ, ਇਧਰ ਆਏ ਬੱਬੂ ਜਾਈ। ਆਹ ਦੇਖੋ ਜੀ, ਦੇਖੋ ਜੀ ਤੰਦੂਰ ਦੇ ਫੁਲਕੇ, ਆਏ ਹਾਏ ਕਿਆ ਬਾਤਾਂ ਨੇ।
ਇਧਰ ਵੀ ਮੇਰੇ ਭਰਾ ਵੀ ਦਿਖਾ ਦਿਓ।
ਇਸ ਪਰ ਐਲੀਮੈਂਟ ਭਰਾ ਘੱਟ ਆਉਂਦਾ।
ਨਾ ਬਈ, ਮੇਰੇ ਭਰਾ ਵੀ ਆਏ, ਦੇਖੋ ਜੀ। ਹਾਂ, ਭਰਾ ਦੀ ਗੱਲ ਕਰਨ।
ਸਹੀ ਗੱਲ ਆ। ਇੱਧਰ ਸਾਡੇ ਵੰਸ਼ੀ ਜੀ ਆਏ ਆ। ਆ ਬਾਈ ਦਾ ਗਰੁੱਪ।
ਦੂਜਾ ਹਾਂ,
ਆ ਜਾਓ।
ਕੋਈ ਗੱਲ ਨਹੀਂ, ਆ ਜੀ।
ਤੁਸੀਂ ਦੋਨੇ ਖਾ ਲਓ, ਤੁਸੀਂ ਪਾਓ।
ਇੱਕ ਕੁਰਸੀ ਹੋਰ ਲਿਆਉਣੇ ਅਸੀਂ।
ਦੇ ਰਹੇ ਆ ਬੱਚਿਆਂ ਨੂੰ ਸਰਵੇ ਕਰਕੇ, ਠੀਕ ਹੈ।
Sir.
Survey ਹੁੰਦਾ ਕੀ ਹੁੰਦਾ? ਸਰਵਿਸ ਦੇ ਰਹੇ ਆ ਖਾਣ ਪੀਣ ਦੀ। ਓ ਬਹੁਤ ਆ ਵੀ ਤੋਰੀ ਹੋਰ
ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ।
ਰੱਖ ਲਈ। ਆਲਾ ਇਧਰ ਆਪੇ ਪਨੀਰ ਪਾ ਲਾ ਦਾਲ ਤੇ।
ਮੈਂ ਪਾ ਲੈ।
ਬੋਲੋ ਜੀ, ਮੈਂ ਰੋਟੀ ਖਾ ਲਾਂ।
ਹੈਲੋ ਜੀ, ਸਤਿ ਸ੍ਰੀ ਅਕਾਲ। ਤੇ ਅਸੀਂ ਮਨਾਇਆ ਸੀ ਅੱਜ ਬਰਥਡੇ, ਨਾਲੇ ਅਸੀਂ ਗੱਡੀ ਦਾ ਕੇਕ ਕੱਟਿਆ, ਨਾਲੇ ਦੋਤੇ ਦਾ ਜਨਮ ਦਿਨ ਸੀ।
ਹਾਂਜੀ।
ਅੱਜ ਹੀ ਦੂਰੀਆਂ ਦੂਰੀਆਂ ਵਧਾਈਆਂ ਭੇਜੋ ਜੀ ਸਾਨੂੰ। ਤੇ ਦੇਖੋ ਜੀ, ਕਿਰਨਾ ਆਈ ਹੈ, ਦੇਖੋ ਖਾਣਾ ਖਾ ਰਹੀ ਹੈ। ਦੇਖੋ ਜੀ, ਤੰਦੂਰ ਦੀ ਚਪਾਤੀ ਹੈ, ਨਾਲ ਚੌਲ ਹੈ। ਜੇ ਜਿਹੜੀਆਂ ਚੀਜ਼ਾਂ ਇਹਦੇ ਮਨਪਸੰਦ ਦੀਆਂ ਲਿਆਈ ਤਾਂ ਮੈਂ ਉਹੀ ਆ, ਜੇ ਕੋਈ ਕਮੀ ਰਹਿ ਗਈ ਹੋਵੇ ਤਾਂ ਸੌਰੀ ਜੀ, ਮਾਫ ਕਰਨਾ ਕਿਰਨਾ ਭੈਣੇ, ਮਾਫ ਕਰਿਓ।
ਨਹੀਂ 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 ਨਹੀਂ,
ਜਿਹਨੂੰ ਜਿਹਨੂੰ ਵਧੀਆ ਲੱਗਿਆ ਤੇ ਨਾਲੇ ਵਧਾਈਆਂ ਭੇਜ ਦਿਓ ਮੇਰੇ ਦੋਤੇ ਦੀ ਜਨਮ ਦਿਨ ਦੀਆਂ, ਨਾਲੇ ਕਿਰਨਾਂ ਨੂੰ ਗੱਡੀ ਦੀ ਵਧਾਈਆਂ ਦੂਰੀਆਂ ਦੂਰੀਆਂ।
ਕੋਈ ਕਮੀ ਨਹੀਂ ਸੀ। ਹਾਂਜੀ।
ਆਉਂਦੇ ਸਾਲ ਤੱਕ ਬਹੁਤ ਤਰੱਕੀਆਂ ਕਰੀਏ ਅਸੀਂ ਸਾਰੇ, ਬਾਬਾ ਜੀ ਮਿਹਰ ਭਰੇ ਹੱਥ ਰੱਖੇ ਜੀ।
ਸੋ ਫਰੈਂਡ, ਆਪਾਂ ਖਾਣਾ ਖਾ ਲਿਆ। ਖਾਣਾ ਬਹੁਤ ਸਵਾਦ ਸੀਗਾ। ਭੈਣ ਨੇ ਬਹੁਤ ਇੱਜ਼ਤ ਕੀਤੀ, ਬਹੁਤ ਰਿਸਪੈਕਟ ਦਿੱਤੀ।
ਬਾਅਦ ਵਿੱਚ ਕਰਨਾ ਪੁੱਤ, ਬਾਅਦ ਵਿੱਚ।
ਤੂੰ ਕਾਹਦੀ ਇੱਜ਼ਤ ਭੈਣੇ, ਭੈਣ ਹੈ ਮੇਰੀ।
ਸੋ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਸ ਆਹੀ ਪਿਆਰ ਬਣਾਈ ਰੱਖੇ ਭੈਣ ਭਰਾ ਦਾ, ਹਨਾ। ਲੜ ਕੇ ਕੀ ਲੈ ਜਾਣਾ ਜੀ, ਹੱਸ ਦੰਦਾਂ ਦੀ ਪ੍ਰੀਤ ਆ। ਤੇ ਹਾਂ
ਸਹੀ ਗੱਲ ਹੈ, ਐਵੇਂ ਗੁੱਸਾ ਜਿਹੜਾ ਕੁਛ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਕਿੰਨੇ ਪਲ ਦੀ ਜ਼ਿੰਦਗੀ ਹੈ, ਜਿੰਨੇ ਦਿਨ ਜ਼ਿੰਦਗੀ ਹੈ, ਖੁਸ਼ ਹੋ ਕੇ ਰਹੋ ਜੀ ਸਾਰੇ।
ਖਾਓ ਪੀਓ ਐਸ਼ ਕਰੋ ਮਿੱਤਰੋ, ਪਰ ਦਿਲ ਨਾ ਕਿਸੇ ਦੁਖਾਇਓ।
ਹਾਂ। ਸੋ ਪਨੀਰ ਤੇ ਮਟਰ
ਹਾਂ ਹਾਂ
ਇੱਕ ਡਾਇਲੋਗ।
ਆਹ ਕਿਆ ਡਾਇਲੋਗ ਬੋਲ।
ਬੋਲ।
ਹੈਂ? ਖਾਓ ਪੀਓ ਐਸ਼ ਕਰੋ ਮਿੱਤਰੋ, ਪਰ ਦਿਲ ਨਾ ਦੁਖਾਇਓ ਕਿਸੇ ਦਾ। ਹੈਂ?
ਅੱਛਾ, ਅੱਗੇ ਅੱਗੇ।
ਸਿਆਣੇ ਐਵੇਂ ਕਹਿੰਦੇ ਆ।
ਹਮ।
ਐਵੇਂ ਜਲੀ ਜਾਣਾ, ਕਰੀ ਜਾਣਾ, ਕੀ ਫਾਇਦਾ? ਆ ਕੱਲ ਮੈਂ ਕਮੈਂਟ ਸੁਣਿਆ ਸੀ, ਕਿਰਨਾ ਭੈਣ ਲਾ ਗੱਡੀ ਲੈ ਲਈ, ਛੋਟੀ ਲੈ ਲਈ। ਉਹ ਭਰਾਵਾ, ਛੋਟੀ ਤੋਂ ਵੱਡੀ ਬਣਦੀ ਹੁੰਦੀ ਹੈ।
ਹਮ।
ਪਹਿਲਾਂ ਕਿਹੜੀ ਵੱਡੀ ਸਿੱਧੀ ਆ ਜਾਂਦੀ ਹੈ?
ਨਹੀਂ, ਕਹਿੰਦੇ ਕਹਿੰਦੇ ਕਿਸ਼ਤਾਂ ਕੌਣ ਭਰੂਗਾ?
ਨਹੀਂ, ਪਹਿਲਾਂ ਛੋਟੀ ਚੀਜ਼ ਹੁੰਦੀ, ਫਿਰ ਵੱਡੀ ਹੁੰਦੀ ਹੈ। ਵੱਡੀ ਕਿਹੜੀ ਆਈ ਹੈ ਅੱਜ ਕੱਲ? ਮਾਂ ਦੇ ਪੇਟ 'ਚ ਵੱਡੀ ਚੀਜ਼ ਨਹੀਂ ਆਉਂਦੀ, ਛੋਟੀ ਆਉਂਦੀ ਹੁੰਦੀ ਹੈ।
ਹਾਂ,
ਤੇ ਪਾਗਲਾ, ਵੱਡੀ ਤੋਂ ਛੋਟੀ ਹੋ ਜਾਊਗੀ, ਟੈਨਸ਼ਨ ਨਹੀਂ ਲੈਂਦਾ।
ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂ, ਖੁਸ਼ ਰਹੋ, ਖੁਸ਼।
ਕਲੈਪਿੰਗ ਹੋ ਜਾਣੀ। ਹਮ। ਤੇ ਇੱਕ ਮੇਰੇ ਭਰਾ ਨੇ ਕਮੈਂਟ ਕੀਤਾ ਸੀ, ਕਹਿੰਦੇ
ਉਹ ਸੁਣਾ ਦੋ
ਹੈ,
ਗੱਡੀ ਛੋਟੀ ਆ
ਯਾਦ।
ਅਰੇ ਖੁਸ਼ ਰਹੋ।
ਤੇ ਕਿਸ਼ਤਾਂ ਕੌਣ ਭਰੂਗਾ, ਜਦੋਂ ਕਿਸ਼ਤ ਭਰੇਗੀ ਨਾ ਕਹਿੰਦੇ ਉਦੋਂ ਪਤਾ ਲੱਗੂਗਾ।
ਹਾਂ
ਹਾਂ,
ਸੋ ਮੈਂ ਉਹ ਵੀਰ ਨੂੰ ਕਹਿਣਾ ਚਾਹੁੰਦੀ ਹਾਂ, ਵੀਰੇ ਗੱਡੀ ਮੈਂ ਲਿਆਂਦੀ ਆ, ਕਿਸ਼ਤ ਵੀ ਮੈਂ ਹੀ ਭਰੂੰਗੀ,
ਹਾਂ,
ਹਾਂਜੀ
ਤੇਰੇ ਤੋਂ ਮੰਗਣ ਨਹੀਂ ਆਉਂਦੀ ਮੈਂ।
ਟੈਨਸ਼ਨ ਲੈਣ ਦੀ ਲੋੜ ਨਹੀਂ।
ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਉਹਦੇ ਕੇਕ ਕਟਿੰਗ ਕਰ ਦਿਓ ਜਿੱਦੇ ਮੇਰੇ ਘਰੋਂ ਕੰਪਨੀ ਵਾਲੇ ਗੱਡੀ ਲੈ ਗਏ, ਠੀਕ ਆ? ਤੁਸੀਂ ਖੁਸ਼ੀ ਮਨਾ ਲਓ,
ਹਾਂ,
ਹਾਂਜੀ।
ਠੀਕ ਹੈ ਜੀ? ਆਪਾਂ ਤੁਹਾਡੀ ਗੱਲ ਦੇ ਨਾਲ ਸਹਿਮਤ ਆ ਭਰਾ। ਸੋ ਵਧੀਆ ਵਧੀਆ ਕਮੈਂਟ ਕਰੀਦੇ ਹੁੰਦੇ ਆ, ਕਿਸੇ ਦੀ ਪੱਕ ਦੀ ਕੱਟਾ ਦੇਖ ਕੇ ਆਪਦਾ ਕੱਟਾ ਨਹੀਂ ਪੱਟ ਚਾਹੀਦਾ।
ਖੁਸ਼ ਰਹੋ, ਖੁਸ਼ ਰਹੋ, ਆਬਾਦ ਰਹੋ, ਚਾਹੇ ਜਲਾਲਾਬਾਦ ਰਹੋ।
ਚੁੱਪ ਕਰੋ।
ਖੁਸ਼ ਰਹੋ, ਆਬਾਦ ਰਹੋ, ਚਾਹੇ ਜਲਾਲਾਬਾਦ ਰਹੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਗੱਲ ਸੁਣੋ ਜੀ ਮੇਰੀ, ਇਹ ਜਲਾਲਾਬਾਦ ਤਾਂ ਨਾਮ ਲੈ ਰਹੇ ਆ, ਸਾਡਾ ਸ਼ਹਿਰ ਹੈ ਜਲਾਲਾਬਾਦ ਬਾਰਡਰ ਤੇ, ਉੱਥੋਂ ਦੇ ਰਹਿਣ ਵਾਲੇ ਆ, ਹੁਣ ਅਸੀਂ ਬਠਿੰਡੇ ਆ ਗਏ।
ਹਾਂਜੀ, ਉਹ ਬਾਈ
ਹੂੰ
ਆਪਾਂ ਹੁਣ ਚੱਲਿਆ ਜੀ ਘਰੇ, ਠੀਕ ਹੈ? ਜੇਕਰ ਤੁਹਾਨੂੰ ਅੱਜ ਦਾ ਬਲੌਗ ਸਾਡਾ ਵਧੀਆ ਲੱਗਿਆ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਬਾਕੀ ਕੀ ਕਹਿੰਦੇ ਆ,
ਹਾਂ, ਇਹਦੇ
ਆ ਜਾ। ਤੇ ਬਾਕੀ ਭੈਣ ਦੀ ਆਈਡੀ ਨੂੰ ਜਰੂਰ ਸਬਸਕ੍ਰਾਈਬ ਕਰਿਓ, ਰੇਨੂ ਘੋਗਾ
ਸਤਾਰਾਂ ਨਾ
ਔਰ ਔਰ ਸਤਾਰਾਂ ਹਜ਼ਾਰ ਛੇ ਸੌ
ਹੋਰ ਹੋਰ
ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਮੇਰੀ ਕੋਰਸ
ਸਤਾਰਾਂ।
ਸੋ ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ।
ਸਹੀ।
ਹੁਣ ਆਪਾਂ ਚੱਲੇ ਜੀ ਘਰੇ।
ਗਾਇਸ, ਹੁਣ ਕਿਰਨਾ ਭੈਣ ਚਲੇ ਆਪਣੇ ਘਰ ਤੇ ਹੁਣ ਦੱਸਿਓ ਸਾਡਾ ਵਲੌਗ ਤੁਹਾਨੂੰ ਕਿਵੇਂ ਲੱਗਿਆ। ਲਾਈਕ, ਸ਼ੇਅਰ, ਕਮੈਂਟ ਦਬ ਕੇ ਕਰ ਦਿਓ। ਮਿਲਦੇ ਹਾਂ ਅਗਲੇ ਵਲੌਗ ਵਿੱਚ। ਬਾਏ।